ਪੁਲਿਸ ਜਿਹੜੇ ਆ, ਜਿਹੜੇ ਚਿੱਟਾ ਪੀਂਦੇ ਆ ਉਹਨਾਂ ਨੂੰ ਫੜ ਸਕਦੇ ਆ, ਨਾ ਚਿੱਟਾ ਵੇਚਣ ਵਾਲਿਆਂ ਨੂੰ ਫੜ ਸਕਦੀ ਆ, ਨਾ ਗੋਲੀਆਂ ਮਾਰਨ ਵਾਲਿਆਂ ਨੂੰ ਫੜ ਸਕਦੀ ਆ।
ਸਭ ਪੁਲਿਸ ਦੀ ਮਿਲੀ ਭੁਗਤ ਆ।
ਸਾਰਿਆਂ ਦੇ ਮਿਲੀ ਭੁਗਤ ਵਾ,
ਦੋ ਦੋ ਨੰਬਰ ਦੇ ਅਸਲੇ ਸਾਰਿਆਂ ਦੇ ਕੋਲ ਆ।
ਸਾਰਿਆਂ ਦੇ ਕੋਲ ਆ।
ਜਗਤਾਰ ਬਾ, ਹੈਲੋ,
ਔਰ ਇਹ ਵੀ ਗੱਲ ਸੁਣ ਲਓ, ਜਿਹੜਾ ਸਮਾਜ ਦੇ ਉੱਤੇ ਉੱਠਦਾ, ਜਿਹੜਾ ਸਾਡੇ ਸਮਾਜ ਦੇ ਵਿੱਚ ਬੰਦਾ ਸਿਰ ਕੱਢਦਾ ਆ, ਉਹਨੂੰ ਟਾਰਗੇਟ ਕੀਤਾ ਜਾਂਦਾ।
ਇੱਥੇ ਸਿਵਲ ਹਸਪਤਾਲ ਆ ਜਾਓ ਯਾਰ।
ਟਾਰਗੇਟ ਕਿਉਂ ਕੀਤਾ ਜਾਂਦਾ? ਕਿ ਉਹ ਦੂਸਰੇ ਬੰਦੇ ਦੀ ਸਪੋਰਟ ਨਾ ਕਰ ਸਕੇ, ਇਸ ਲਈ ਉਹਨੂੰ ਇਹ ਟਾਰਗੇਟ ਕਰਕੇ ਜਿਹੜਾ ਪਲਾਨ ਕਰਕੇ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਕੁਝ ਪਹਿਲਾਂ ਝਗੜੇ ਹੋਏ ਆ, ਉਹਨਾਂ ਨਾਲ ਬੈਠ ਕੇ ਰਾਜੀਨਾਮੇ ਹੋਏ ਆ, ਉਹਨਾਂ ਨੂੰ ਪਤਾ ਕਿ ਯਾਰ ਸਾਨੂੰ ਨਮੋਸ਼ੀ ਦੇ ਦਿੱਤੀ ਆ। ਉਹਨਾਂ ਨੇ ਅੱਜ ਜਿਹੜਾ ਇਹੋ ਕੰਮ ਕਰਾਇਆ, ਉਹ ਪਲੈਨਿੰਗ ਦੇ ਤਹਿਤ ਦੂਸਰੇ ਬੰਦੇ ਨੇ ਹਾਇਰ ਕਰਕੇ ਉਹਨੂੰ ਇਹ ਕੰਮ ਕਰਵਾਇਆ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਵਾਰਨਿੰਗ ਦੇ ਦੇਣਾ ਚਾਹੁੰਦੇ ਆ ਕਿ ਉਹ ਸਾਡਾ ਭਰਾ ਸੀਗਾ, ਜੇ ਕਿਸੇ ਨੇ ਅੱਜ ਸ਼ਾਮ ਤੱਕ ਅਰੈਸਟ ਨਾ ਹੋਈ, ਉਹਨਾਂ ਦੇ ਘਰ ਵੀ ਲੂ ਦਾਂਗੇ ਤੇ ਹੁਸ਼ਿਆਰਪੁਰ ਦਾ ਏਰੀਆ ਵੀ ਸਾਰਾ ਲੂ ਦਾਂਗੇ।
ਤੇ ਜਿੱਥੇ ਸਾਡੇ ਹੱਥ ਆਏ, ਅਸੀਂ ਵੀ ਜਾਨੋਂ ਹੀ ਮਾਰ ਦੇਣੇ ਆ।
ਇਹ ਦੱਸ ਦਿੰਦੇ ਆ, ਪ੍ਰਸ਼ਾਸਨ ਇੱਥੇ ਸੁਣਦਾ ਵੀ ਆ।
ਅਸੀਂ ਚੂੜੀਆਂ ਨਹੀਂ ਪਾਈਆਂ ਹੋਈਆਂ।
ਵਿੰਦਰ ਭਾਜੀ, ਅੱਜ ਹੋਇਆ ਕੀ ਸੀਗਾ ਭਾਜੀ? ਕਿੱਥੋਂ ਦੇ ਰਹਿਣ ਵਾਲੇ ਨੇ ਭਾਜੀ?
ਭਾਜੀ ਦੇਖੋ, ਮੈਂ ਉਸ ਵੇਲੇ ਨਹੀਂ ਸੀ, ਮੇਰੇ ਭਾਜੀ ਆ ਵੱਡੇ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਇਦਾਂ ਦਾ ਕਰਕੇ ਜਿਹੜਾ ਸਾਡਾ ਵੱਡਾ ਭਰਾ ਸੰਦੀਪ ਚੀਨਾ, ਉਹਨੇ ਗੋਲੀ ਮਾਰ ਦਿੱਤੀ ਆ।
ਡਡਿਆਣਾ ਕਲਾਂ ਦੇ ਆ।
ਜਦੋਂ ਸਾਨੂੰ ਪਤਾ ਲੱਗਾ ਅਸੀਂ KDM ਪਹੁੰਚ ਗਏ, ਪਰ ਜਿਹੜੇ ਵੀਰ ਦੱਸਦੇ ਉਸ ਵੇਲੇ ਆਂਦੇ ਪਏ ਸੀ, ਉਹ ਰਸਤੇ 'ਚ ਦਮ ਤੋੜ ਦਿੱਤਾ। ਉਹ ਆਪਣੇ ਡੰਪ ਤੇ ਆਏ ਆ, ਡੰਪ ਤੇ ਤਿੰਨ ਬੰਦੇ ਮੋਟਰਸਾਈਕਲ ਤੇ ਆਏ, ਮੂੰਹ ਬੰਨੇ ਹੋ ਸੀਗੇ। ਉਹਨਾਂ ਨੇ ਰਿਵਾਲਵਰ ਹੱਥ ਮਿਲਾਇਆ, ਹੱਥ ਮਿਲਾ ਕੇ ਨਾਲੇ ਰਿਵਾਲਵਰ ਕੱਢ ਕੇ ਸਿੱਧੀ ਇੱਥੇ ਸੱਜੇ ਪਾਸੇ ਗੋਲੀ ਮਾਰੀ ਆ, ਜਿੱਦਾਂ ਪਲਾਨ ਕਰਕੇ। ਹੁਣ ਕਿਉਂਕਿ ਇਸ ਵੇਲੇ ਉਹ ਸਿਰ ਕੱਢਵਾਂ ਚੱਲ ਰਿਹਾ ਸੀ ਬਿਜ਼ਨਸ ਦੇ ਵਿੱਚ, ਆਪਣੇ ਸਮਾਜ ਨੂੰ ਸਪੋਰਟ ਵੀ ਕਰ ਰਿਹਾ ਸੀਗਾ। ਜਿਹੜੀਆਂ ਮਨੂਵਾਦੀ ਤਾਕਤਾਂ ਆ ਔਰ ਜਿਹੜੇ ਆਸੇ-ਪਾਸੇ ਬਿਜ਼ਨਸਮੈਨ ਆ, ਉਹ ਨਹੀਂ ਚਾਹੁੰਦੇ ਕਿ ਸਾਡਾ ਸਿਰ ਕੱਢ ਕੇ ਜਿਹੜਾ ਸਾਡੇ ਤੋਂ ਉੱਤੇ ਜਾਵੇ ਕੋਈ।
ਕੋਈ ਭਾਜੀ ਦੀ ਰੰਜਿਸ਼ ਵਗੈਰਾ ਵੀ ਸੀ, ਕੋਈ ਲੜਾਈ ਝਗੜਾ ਵਿੰਦਰ ਭਾਜੀ ਚੱਲ ਰਿਹਾ ਸੀਗਾ?
ਭਾਜੀ ਰੰਜਿਸ਼ ਕੋਈ ਨਹੀਂ, ਉਹ ਦੇਖੋ ਇਹ ਤਾਂ ਯਾਰ ਬੰਦਾ ਹੀ ਬਹੁਤ ਠੰਡਾ ਸੀ, ਇਹਦੀ ਕਿਸੇ ਨਾਲ ਕੋਈ ਰੰਜਿਸ਼ ਨਹੀਂ। ਆਪਸ ਵਿੱਚ ਨਿਆਣੇ ਜਿਹੜੇ ਅੱਜ ਕੱਲ੍ਹ ਬਥੇਰੇ ਲੜਦੇ ਆ, ਜੇ ਉਹਨਾਂ ਨੂੰ ਬੁਲਾ ਕੇ ਆਪਾਂ ਬਿਠਾ ਕੇ ਕਿਸੇ ਦਾ ਰਾਜੀਨਾਮਾ ਕਰਾ ਦਿੰਦੇ ਆ ਤੇ ਉਹ ਮੈਂ ਕਿਸੇ ਰਾਜੀਨਾਮਾ ਕਰਾਉਂਦਾ ਮੈਨੂੰ ਗੋਲੀ ਮਾਰਨਗੇ? ਮੈਂ ਤਾਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਬੱਚਿਆਂ ਨੂੰ ਸਮਝਾਉਣ ਵਾਲਾ ਆ, ਪਰ ਉਹਨਾਂ ਨੇ ਇਹ ਭਾਜੀ ਦੇ ਨਾਲ ਖੁੰਦਕ ਕੱਢੀ ਆ। ਔਰ ਇਹਨਾਂ ਨੂੰ ਪ੍ਰਸ਼ਾਸਨ ਨੂੰ ਪਤਾ ਵੀ ਇਹ ਬੰਦੇ ਕਿੱਥੇ ਦੇ ਆ। ਇਸ ਵੇਲੇ ਇੱਕ ਵੀ ਬੰਦਾ ਜਿਹੜਾ ਉਹਨਾਂ ਨੂੰ ਇਹਨਾਂ ਟਾਰਗੇਟ ਤੇ ਨਹੀਂ ਕੀਤਾ। ਲਾਣ ਉਹਨਾਂ ਦੇ
ਕਿਹੜੇ ਬੰਦੇ ਲੱਗਾ ਪਛਾਣ ਚ ਆਏ, ਕਿਹਨਾਂ ਨੇ ਮਾਰੀਆਂ ਜੀ ਗੋਲੀਆਂ?
ਹਾਂ ਪਛਾਣ ਚ ਆਏ ਆ, ਉਹ ਇੱਥੇ ਅਸਲਪੁਰ ਦੇ ਬੰਦੇ ਆ, ਉਹਨਾਂ ਦੇ ਪਹਿਲਾਂ ਕਾਫੀ ਚਿਰ ਪਹਿਲਾਂ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ।
ਕਿਹੜੇ ਬੰਦੇ ਆ ਜੀ?
ਜੇ ਨਿਆਣਿਆਂ ਦੀ ਤੂੰ ਤੂੰ ਮੈਂ ਹੋਈ ਆ, ਬੱਚਿਆਂ ਦਾ ਕੀ, ਵੱਡਿਆਂ ਦਾ ਕੀ ਕਸੂਰ ਆ? ਵੱਡੇ ਦਾ ਹਮਰੇਕ ਨੂੰ ਸਮਝਾਉਂਦੇ ਆ ਸਾਰਿਆਂ ਨੂੰ, ਪਰ ਇਹ ਜੋ ਕੰਮ ਹੋਇਆ ਪਲੈਨਿੰਗ ਦੇ ਤਹਿਤ ਹੋਇਆ। ਅੱਜ ਜੇ ਇਹ ਸ਼ਾਮ ਤੱਕ ਜਿਹੜਾ ਨਾ ਅਰੈਸਟ ਕੀਤੇ ਗਏ ਤੇ ਭਾਜੀ ਫੇਰ ਕੱਲ ਨੂੰ ਉਹਨਾਂ ਦੇ ਘਰ ਵੀ ਲੂਤੇ ਜਾਣੇ ਆ, ਜਿੱਥੇ ਸਾਨੂੰ ਮਿਲ ਗਏ ਅਸੀਂ ਵੀ ਸ਼ਰੇਆਮ ਟੰਗ ਕੇ ਮਾਰ।
ਭਾਈ ਸਾਹਿਬ ਸਰ ਕਿਆ ਸੰਦੀਪ ਭਾਜੀ ਸਰਪੰਚ ਵੀ ਆ ਮੌਜੂਦਾ ਸਰਪੰਚ?
ਸਰਪੰਚ ਵੀ ਆ ਭਾਜੀ ਡਡਿਆਣੇ ਤੋਂ,
ਕਿਹੜੇ ਪਿੰਡ ਦੇ ਜੀ? ਡਡਿਆਣਾ ਕਲਾਂ ਦੇ ਕਿ ਡਡਿਆਣਾ ਦੇ?
ਡਡਿਆਣਾ ਕਲਾਂ।
ਠੀਕ ਹੈ, ਕਿੰਨੇ ਸਮੇਂ ਤੋਂ ਸਰਪੰਚ ਹੈ ਜੀ ਉੱਥੋਂ?
10 ਸਾਲ ਤੋਂ ਸਰਪੰਚ ਆ ਉੱਥੇ ਭਾਜੀ।
10 ਸਾਲ ਤੋਂ ਸਰਪੰਚ ਆ। ਤੇ ਭਾਜੀ ਦਾ ਕਾਰੋਬਾਰ ਕਿਆ ਸੀਗਾ ਜੀ?
ਭਾਜੀ ਇਹਨਾਂ ਦਾ ਕਾਰੋਬਾਰ ਪਹਿਲਾਂ ਰੇਤਾ ਦਾ ਸੀ, ਹੁਣ ਇਹਨਾਂ ਨੇ ਇੱਕ ਜਿਹੜੀ ਫੈਕਟਰੀ ਲਾਈ ਆ ਇਹ ਬਲੋਕਾਂ ਦੀ, ਜੋ ਸੀਮੈਂਟ ਦੀਆਂ ਇੱਟਾਂ ਬਣਦੀਆਂ।
ਬਲਾਕ ਦੀ
ਇਸ ਵੇਲੇ ਬਹੁਤ ਵਧੀਆ ਸਮਾਜ ਦੇ ਵਿੱਚ ਔਰ ਆਪਣੇ ਭਰਾਵਾਂ ਦੇ ਵਿੱਚ ਵੀ ਸੇਵਾ ਲਈ ਅੱਗੇ ਵੱਧ ਕੇ ਚੱਲ ਰਹੇ ਸੀਗੇ। ਉਹ ਹੋ ਸਕਦਾ ਸੀ ਅੱਗੇ ਜਾ ਕੇ ਸ਼ਾਇਦ ਇਲੈਕਸ਼ਨ ਵੀ ਲੜਨ।
ਫਿਲਮ ਆ ਰਹੀ ਸੀ।
ਪਰ ਇਹ ਸਾਨੂੰ ਪਤਾ ਲੱਗਾ ਕਿ ਭਾਜੀ ਹੁਣਾਂ ਦੀ ਇੱਕ ਜੈ ਭੀਮ ਫਿਲਮ ਵੀ ਆ ਰਹੀ ਸੀ, ਉਹਦੇ
ਹਾਂ, ਉਹਦੀ
ਆ ਰਹੀ ਸੀ ਭਾਜੀ,
ਲਈ ਜਲਦ
ਤਿਆਰੀ ਚੱਲਦੀ ਸੀ।
ਇਹੀ ਤਾਂ ਗੱਲ ਆ।
ਮੁੰਬਈ ਜਾ ਰਹੇ ਸੀਗੇ ਭਾਜੀ।
ਦੇਖੋ ਇਹੀ ਗੱਲ ਆ ਕਿ ਜੈ ਭੀਮ ਫਿਲਮ ਆ ਰਹੀ ਆ, ਉਹਦੇ ਵਿੱਚ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਸੀਗੇ। ਜਿਹੜਾ ਦੂਸਰੀਆਂ ਤਾਕਤਾਂ ਆ, ਮਨੂਵਾਦ ਤਾਕਤਾਂ ਆ, ਉਹਨੇ ਚਾਹੁੰਦੀ ਆ ਕਿ ਇਹ ਲੋਕ ਜਿਹੜਾ ਸਮਾਜ ਆ ਪੜ੍ਹ ਲਿਖ ਕੇ ਜਾਗਰੂਕ ਹੋਵੇ। ਇਹ ਤਾਂ ਬਸ ਉਹੀ ਉੱਥੇ ਜਾ ਕੇ ਮੱਥੇ ਟੇਕੀ ਜਾਣ, ਉਹੀ ਲੋਕ ਆਪਣੇ ਨਿਆਣਿਆਂ ਨੂੰ ਨਾ ਪੜ੍ਹਾਉਣ, ਅੰਧ ਵਿਸ਼ਵਾਸੀ ਬਣ ਕੇ ਰਹਿਣ। ਇਸ ਕਰਕੇ ਉਹ ਜਿਹੜੀ ਫਿਲਮ ਸੀ ਲੋਕਾਂ ਨੂੰ ਜਾਗਰਤ ਕਰਨ ਲਈ ਸੀਗੀ, ਆਪਣੇ ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਸੀ, ਹੈਲਥ ਦੇਣ ਲਈ ਸੀ। ਪਰ ਇਹਨਾਂ ਲੋਕਾਂ ਨੇ ਸਾਨੂੰ ਕਿਸੇ ਪਾਸੇ ਜੋਗਾ ਨਹੀਂ ਛੱਡਿਆ। ਪਰ ਇੱਕ ਜੇ ਹੀਰਾ ਸਾਡਾ ਕੁਰਬਾਨ ਹੋਇਆ, ਹੀਰੇ ਬਹੁਤ ਬੈਠੇ ਆ, ਪਰ ਉਹ ਬੰਦੇ ਨਹੀਂ ਛੱਡਣੇ ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ।
ਕਿੱਥੇ ਵਾਪਰੀ ਬਿੰਦਰ ਭਾਜੀ ਘਟਨਾ ਵਾਪਰੀ ਕਿੱਥੇ ਜੀ
ਇਹ ਦਸ਼ੜਕੇ ਦੇ ਕੋਲ ਇੱਧਰਲੀ ਸਾਈਡ ਡੰਪ ਆਪਣਾ।
ਭਾਜੀ ਹੁਣਾਂ ਦਾ?
ਹਾਂਜੀ, ਜਿਹੜੇ ਇੱਥੋਂ ਹੁਸ਼ਿਆਰਪੁਰੋਂ ਜਾਂਦੇ ਆ, ਦਸ਼ੜਕੇ ਤੋਂ ਖੱਬੇ ਹੱਥ ਨੂੰ ਪਹਿਲਾਂ ਹੀ, ਦਸ਼ੜਕੇ ਤੋਂ ਇੱਧਰਲੀ ਸਾਈਡ ਖੱਬੇ ਹੱਥ ਡੰਪ ਆ, ਉੱਥੇ ਫੈਕਟਰੀ ਵੀ ਲਾਈ ਆ ਔਰ ਰੇਤਾ ਦੇ ਆਪਣੇ ਟਿੱਪਰ ਵੀ ਚੱਲਦੇ ਪਏ ਆ।
ਠੀਕ ਹੈ ਜੀ। ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਭਾਜੀ ਕੋਈ 9:30 ਵਜੇ ਦੀ ਗੱਲ ਆ।
9:30, 9:30।
ਕੁਛ ਲੱਗਿਆ ਪਤਾ ਜੀ ਕਿੰਨੀਆਂ ਗੋਲੀਆਂ ਹਮਲਾਵਰਾਂ ਨੇ ਚਲਾਈਆਂ ਭਾਜੀ ਹੁਣਾਂ ਤੇ ਕਿੰਨੀਆਂ ਲੱਗੀਆਂ ਜੀ?
ਉਹਨਾਂ ਨੇ 4 ਗੋਲੀਆਂ ਚਲਾਈਆਂ, 2 ਖਾਲੀ ਚਲ ਗਈਆਂ, ਇੱਕ ਮਿਸ ਹੋ ਗਈ, ਤੀਸਰੀ ਜਿਹੜੀ ਚੌਥੀ ਜਿਹੜੀ ਉੱਥੇ ਇਹਨਾਂ ਦੇ ਸੱਜੇ ਪਾਸੇ ਲੱਗੀ ਆ।
ਤੇ ਹੁਣ ਕੀ ਕਾਰਵਾਈ ਚਾਹੁੰਦੇ ਤੁਸੀਂ?
ਭਾਜੀ ਕਾਰਵਾਈ ਚਾਹੁੰਦੇ ਆ ਅਸੀਂ, ਸੰਸਕਾਰ ਉਸ ਲਈ ਕਰਨਾ ਆ ਜਿੰਨਾ ਚਿਰ ਅਰੈਸਟ ਨਹੀਂ ਹੁੰਦੇ।
ਬੰਦੇ ਜਲਦੀ ਰੈਸਟ।
ਜੇ ਅੱਜ ਸ਼ਾਮ ਤੱਕ ਅਰੈਸਟ ਹੋ ਗਏ ਠੀਕ ਆ, ਨਹੀਂ ਤਾਂ ਆਪਾਂ ਭਾਜੀ ਫਿਰ ਆਪਣਾ ਕਾਰਵਾਈ ਅਸੀਂ ਆਪਣੀ ਫੋਰਸ ਕਰੂਗੀ। ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਸਮਾਜ ਲਈ ਖੜਦੀ, ਉਹ ਸਾਡਾ ਭਰਾ ਆ, ਉਹ ਸਾਨੂੰ ਸਪੋਰਟ ਕਰਦਾ ਰਿਹਾ, ਅਸੀਂ ਉਹਦੇ ਲਈ ਮਰਨ ਲਈ ਵੀ ਤਿਆਰ ਆ ਔਰ ਮਾਰਨ ਲਈ ਵੀ ਤਿਆਰ ਆ। ਜੈ ਭੀਮ, ਜੈ ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਅੱਜ ਸ਼ਾਮ ਤੱਕ ਜੇ ਨਾ ਉਹ ਬੰਦੇ ਅਰੈਸਟ ਕੀਤੇ ਤੇ ਭਾਜੀ ਪ੍ਰਸ਼ਾਸਨ ਦੇ ਵੀ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ।
ਸਰ, ਕੀ ਇਸ਼ੂ ਤੇ ਆਈ ਹੈ ਇੱਧਰ ਝਗੜਾ ਹੋਇਆ ਸੀ?
ਇਹ ਸਰਪੰਚ ਦੇ ਸੰਦੀਪ ਚੀਨਾ, ਡਡਿਆਣਾ ਕਲਾਂ ਦੇ ਆ, ਥਾਣਾ ਹਰਿਆਣੇ 'ਚ ਪੈਂਦਾ। ਇਹਨਾਂ ਦੀ ਟਾਈਲਸ ਫੈਕਟਰੀ ਹੈਗੀ ਆ ਦਸੜਕ ਅੱਡੇ ਦੇ ਵਿੱਚ। ਉੱਥੇ ਸੀਗੇ ਹਾਜ਼ਰ ਤੇ ਇਹਨਾਂ ਨਾਲ ਹੋਰ ਵਰਕਰ ਵੀ ਸੀਗੇ, ਇਹਨਾਂ ਦੇ ਸਰਪੰਚ ਸਾਹਿਬ ਵੀ ਸੀਗੇ, ਨਾਲ ਇੱਕ ਹੋਰ ਸਤਬੀਰ ਜੀ। ਉਹ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ, ਕਹਿੰਦੇ ਇਹਨਾਂ ਨੇ ਸ਼ੂਟ ਕਰਕੇ ਗੋਲੀਆਂ ਮਾਰ ਗਏ ਔਰ ਇਹਨਾਂ KDM hospital ਲਿਆਂਦਾ ਫਿਰ ਫਸਟ ਏਡ ਵਾਸਤੇ, ਪਰ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਤੇ ਸਰ, ਕੋਈ ਮੁੱਢਲੀ ਜਾਂਚ ਤੋਂ ਲੱਗਾ ਪਤਾ ਵੀ ਕੌਣ ਲੋਕ ਸੀ? ਕਿਉਂਕਿ ਤਿੰਨ ਚਸ਼ਮਦੀਦ ਨਾਲ ਗਵਾਹ ਸੀ, ਉਹਨਾਂ ਕੋਈ ਜਾਣਕਾਰੀ?
ਇਹ ਅਲੈਜ ਕਰ ਰਹੇ ਆ, ਦੱਸ ਰਹੇ ਨਾ ਇਹਨਾਂ ਦੇ। ਅਸੀਂ ਕਰ ਰਹੀ ਛਾਪੇਮਾਰੀ ਕਰ ਰਹੀ ਹੈ ਪੁਲਿਸ ਨੂੰ ਅਰੈਸਟ ਕਰਨ ਵਾਸਤੇ, ਤਾਂ ਕਿ ਵੈਰੀਫਾਈ ਕੀਤਾ ਜਾਵੇ ਕੀ ਮਸਲਾ ਕੀ ਸੀ, ਕਿਉਂ ਮਾਰੀ ਗਿਆ।
ਤੇ ਇੱਕ ਹੋਰ ਸੁਣਨ ਚ ਆਇਆ ਵੀ ਇਹਨਾਂ ਦੇ ਪੁਰਾਣੀ ਰੰਜਿਸ਼ ਸੀ, ਕੋਈ ਇਹਨਾਂ ਦਾ ਝਗੜਾ ਸੀਗਾ ਤੇ ਉਹਦੀ ਰਾਜੀਨਾਮਾ ਹੋਇਆ ਸੀਗਾ ਤੇ ਉਹਦੇ ਲੈ ਕੇ ਇਹਨਾਂ ਨੇ ਇੰਡੀਕੇਸ਼ਨ ਦਿੱਤੀ ਪੁਲਿਸ ਨੂੰ ਵੀ ਸ਼ਾਇਦ ਦੁਬਾਰਾ ਮੁੜ ਕੇ ਝਗੜਾ ਹੋ ਸਕਦਾ ਇਹਦੇ ਲਈ।
ਨਹੀਂ, ਕੋਈ ਇਦਾਂ ਦੀ ਗੱਲ ਨਹੀਂ। ਮੈਂ ਵੀ ਰੂਟੀਨ 'ਚ ਮਿਲਦਾ ਰਹਿੰਦਾ ਸੀ ਇਹਨਾਂ ਨੂੰ, ਕਦੀ ਇਦਾਂ ਦੀ ਗੱਲ ਨਹੀਂ ਕੀਤੀ ਇਹਨਾਂ ਨੇ। ਜਿਹੜੇ ਆਉਂਦਾ ਜਾਂਦਾ ਰਹਿੰਦਾ ਸੀ, ਮੈਂ ਵੀ ਜਾਂਦਾ ਰਹਿੰਦਾ ਸੀ। ਟਾਇਲ ਫੈਕਟਰੀ ਦੇ ਦੋ ਤਿੰਨ ਵਾਰੀ ਮੈਂ ਵਿਜ਼ਿਟ ਕਰਦਾ ਰਿਹਾ ਔਰ ਉੱਦਾਂ ਵੀ ਵੈਸੇ ਵੀ ਸਰਪੰਚ ਹੋਣ ਦੇ ਨਾਤੇ ਇਹਨਾਂ ਨਾਲ ਅਸੀਂ ਮੇਲ ਮਿਲਾਪ ਕਰਦੇ ਰਹੇ। ਕੋਈ ਕਦੀ ਕੋਈ ਇਹਨਾਂ ਨੇ ਗੱਲ ਨਹੀਂ ਕੀਤੀ।
ਤੇ ਫਰਦਰ ਇਸ ਲਈ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂ, ਛਾਪੇਮਾਰੀ ਕਰ ਰਹੇ ਹਾਂ ਜੀ ਅਸੀਂ, ਬਾਕੀ ਤਫਤੀਸ਼ ਕਰ ਰਹੇ ਹਾਂ ਜਿਹੜੀ ਹੈਗੀ ਇਹਨਾਂ ਦੀ ਜੋ ਪਰਚਾ ਦਰਜ ਕਰਕੇ ਬਿਆਨ ਤੇ।
ਤੇ ਗੋਲੀਆਂ ਪਤਾ ਲੱਗਾ ਕਿੰਨੇ ਰੌਂਦ ਚੱਲੇ ਤੇ?
3 ਤੋਂ 4 ਕਹਿ ਰਹੇ ਨੇ, ਬਾਕੀ ਦੇਖ ਲੈਂਦੇ, ਪੋਸਟਮਾਰਟਮ ਰਿਪੋਰਟ ਤੋਂ ਪਤਾ ਲੱਗ ਜਾਣਾ ਕਿੰਨੇ ਹੈ।